ਸਤਨਾਮ ਵਾਹਿਗੁਰੂ ਸਾਹਿਬ ਜੀ। ਟੋਡੀ
ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣਾ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣਾ। ਰਹਾਉ। ਰਸਨਾ ਗੁਣ ਗੋਪਾਲ ਨਿਧ ਗਾਇਣਾ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣਾ। ਰਹਾਉ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣਾ। ਜਨਮ ਮਰਨ ਦੋਹੂ ਤੈ ਛੂਟੈ, ਭਵਜਲ ਜਗਤ ਤਰਾਇਣਾ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣਾ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣਾ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣਾ। ਅਬਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਧ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਸਾਹਿਬ ਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਇਹ ਪਾਵਨ HukamNama ਸਤਿਗੁਰੂ ਜੀ ਦੇ ਮੁਕੱਦਸ ਅੰਗ ਸੱਤ ਸੌ ਤੇਰਾਂ ਤੇ ਸੁਭਾਇਮਾਨ ਆ। ਸਾਹਿਬ ਕਿਰਪਾ ਕਰਦੇ ਆ, ਇਹ ਭਾਈ ਪ੍ਰਾਣੀ ਆਪਣੀ ਜੀਭ ਦੇ ਨਾਲ ਜਦੋਂ ਸਾਹਿਬ ਨਿਰੰਕਾਰ ਸਿਫਤੀ ਦੇ ਖਜ਼ਾਨੇ ਦੇ ਗੁਣ ਗਾਇਨ ਕਰਦਾ ਹੈ ਤੇ ਲਾਭ ਇਹ ਪ੍ਰਾਪਤ ਹੁੰਦਾ ਹੈ, ਦਿਲ ਵਿੱਚ ਸ਼ਾਂਤੀ, ਅਡੋਲ ਅਵਸਥਾ ਤੇ ਸਾਹਿਬ ਦਾ ਜਸ ਕਰਨ ਦਾ ਪਿਆਰ ਦਿਲ ਵਿੱਚ ਪੈਦਾ ਹੁੰਦਾ ਹੈ ਤੇ ਪ੍ਰਾਣੀ ਦੇ ਸਾਰੇ ਦੇ ਸਾਰੇ ਦੁੱਖ ਦੂਰ ਚਲੇ ਜਾਂਦੇ ਆ। ਗੁਰੂ ਸਾਹਿਬ ਕਿਰਪਾ ਕਰਨ, ਪਾਵਨ ਬਚਨ ਸਤਿਗੁਰੂ ਦਾ ਸਰਬੱਤ ਸੰਗਤਾਂ ਦੇ ਦਿਲਾਂ 'ਚ ਵਸ ਜਾਵੇ। ਸਰਬੱਤ ਸੰਗਤਾਂ ਦਾ ਸਤਿਗੁਰੂ ਜੀ ਗਾਵਿਆ ਸੁਣਿਆ ਥਾਏ ਪਾਉਣ, ਹਾਜ਼ਰੀ ਦਰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।